ਇੱਕ ਨੌਜਵਾਨ ਅੰਮ੍ਰਿਤਪਾਲ ਸਿੰਘ, ਜਿਸਕੀ ਉਮਰ ਵੀਹ ਬਾਈ ਸਾਲ ਦੱਸੀ ਗਈ ਹੈ, ਉਸ ਨੌਜਵਾਨ ਦਾ ਕੋਈ ਦੋ ਢਾਈ ਸੌ ਰੁਪਏ ਲੈ ਕੇ ਤਕਰਾਰਬਾਜ਼ੀ ਹੋਈ ਥੀ। ਉਸਕੇ ਜਿਹੜੇ ਕੁਝ ਸਾਥੀ ਥੇ, ਉਹਨੂੰ ਘਰ ਤੋਂ ਬੁਲਾ ਕੇ ਲੈ ਗਏ, ਜਿਹੜਾ ਕਿ ਪਰਿਵਾਰ ਕਹਿ ਰਿਹਾ ਹੈ, ਉਸ ਨੂੰ ਲਿਜਾ ਕੇ ਪਿੰਡ ਦੇ ਇੱਕ ਨਾਲੇ ਵਿੱਚ ਗੇਰਤਾ ਔਰ ਉਸਕੇ ਉੱਪਰ ਕਹਿੰਦੇ ਇੱਟਾਂ ਚਿਣਤੀਆਂ ਔਰ ਜਿਸ ਦੇ ਨਾਲ ਉਸਕੀ ਕੁਝ ਦਿਨ ਬਾਅਦ ਜੇਰੇ ਇਲਾਜ ਹੋਣ ਦੇ ਬਾਅਦ ਮੌਤ ਹੋਈ ਹੈ। ਔਰ ਇਨਸਾਫ ਕੇ ਲਈ ਪਰਿਵਾਰ ਵੱਲੋਂ ਉਸਕੀ ਡੈੱਡ ਬੋਡੀ ਜਿਹੜਾ Samana Bhawanigarh Road ਹੈ, ਉੱਥੇ ਫਤਿਹਗੜ੍ਹ ਛੰਨਾ ਦਾ ਬੱਸ ਅੱਡਾ ਹੈ, ਉੱਥੇ ਇਹ ਦੇਖੋ ਡੈੱਡ ਬੋਡੀ ਰੱਖ ਕੇ ਸ਼ਾਂਤੀਪੂਰਨ ਢੰਗ ਨਾਲ ਆਪਣਾ ਵਿਰੋਧ ਕਰ ਰਹੇ। ਜਿਹੜੇ ਜਿਹੜੇ ਕਥਿਤ ਆਰੋਪੀ ਹੈ, ਕੌਣ ਕੌਣ ਥਾ, ਇਹ ਸਾਰੇ ਮਾਮਲੇ ਨੂੰ ਲੈ ਕੇ ਇਹਨਾਂ ਵੱਲੋਂ ਇਹ ਧਰਨਾ, ਰੋਡ ਆਵਾਜਾਈ ਠੱਪ ਕੀਤੀ ਗਈ ਹੈ। ਇੱਕ ਢਾਈ ਸੌ ਰੁਪਏ ਨੂੰ ਲੈ ਕੇ ਇੱਕ ਨੌਜਵਾਨ ਦੀ ਜਾਨ ਚਲੀ ਗਈ ਹੈ। ਇਹ ਵੀ ਇੱਕ ਸੋਚਣ ਵਾਲੀ ਗੱਲ ਹੈ ਵੀ ਢਾਈ ਸੌ ਰੁਪਏ ਪਿੱਛੇ ਇੱਕ ਨੌਜਵਾਨ ਨੂੰ ਮਾਰ ਦਿੱਤਾ ਗਿਆ ਔਰ ਇਸ ਦੇ ਲਈ ਪਰਿਵਾਰ ਸੜਕ ਤੇ ਉਸਕੀ ਡੈੱਡ ਬੋਡੀ ਰੱਖ ਕੇ ਇਨਸਾਫ ਦੀ ਮੰਗ ਕਰ ਰਿਹਾ ਹੈ। ਹੁਣ ਕਦੋਂ ਪੁਲਿਸ ਕਥਿਤ ਜਿਹੜੇ ਆਰੋਪੀ ਪਰਿਵਾਰ ਕਹਿ ਰਿਹਾ ਉਹ ਫੜਦੀ ਹੈ, ਇਸ ਸਮੇਂ ਦੱਸੇਗਾ। ਲੇਕਿਨ ਫਿਲਹਾਲ Samana Bhawanigarh Road ਤੇ ਪਰਿਵਾਰ ਕਾ ਔਰ ਪਿੰਡ ਵਾਸੀਆਂ का प्रदर्शन जारी है। ਲੇਕਿਨ ਇੱਕ ਪਰਿਵਾਰ का ਬੱਚਾ ਚਲਾ ਗਿਆ, ਕਿਸ ਕਾਰਨ ਤੇ ਗਿਆ, ਇਹ ਸਾਰਾ ਜਾਂਚ ਦਾ ਵਿਸ਼ਾ ਹੈ, ਪੁਲਿਸ ਨੇ ਜਾਂਚ ਕਰਨੀ ਹੈ। ਗੱਲਬਾਤ ਵੀ ਕਰਦੇ ਸੀ ਇਸ ਪਿੰਡ ਦੇ ਜਿਹੜੇ ਵਸਨੀਕ ਹੈ ਔਰ ਸਾਬਕਾ ਸਰਪੰਚ ਵੀ ਹੈ।
ਇਹ ਜੀ ਇੱਕ ਤਰੀਕ ਦੀ ਘਟਨਾ ਰਾਤ ਦੀ,
ਹੂੰ ਇੱਕ ਕਿਹੜੀ ਨਵੰਬਰ ਦੀ?
ਇੱਕ ਨਵੰਬਰ ਦੀ, ਇੱਕ ਨਵੰਬਰ ਦੀ ਰਾਤ ਦੀ ਘਟਨਾ ਹੈ ਤੇ ਇਹਨਾਂ ਦਾ ਮੁੰਡਿਆਂ ਦਾ ਸੈਲਰ ਚ ਪ- ਕੁਲਬੁਰਸ਼ਾਂ ਵਿਖੇ ਕੋਈ ਦੋ ਢਾਈ ਸੌ ਰੁਪਈਆ ਲੈਣ ਦੇਣ ਨੂੰ ਲੈ ਕੇ ਤੀ ਝਗੜਾ ਹੋਇਆ ਤੀ, ਮਾਮੂਲੀ ਪੈਸੇ ਲੈਣ ਦੇਣ ਦੇ ਮਸਲੇ ਤੇ।
ਨਵੰਬਰ ਦੇ ਸਿਗਨਲ
ਪਰ ਰਾਤ ਨੂੰ ਆ ਕੇ ਉਹਨਾਂ ਨੇ ਇਹਨੂੰ ਘਰੋਂ ਸੱਦ ਕੇ ਇਹਨੂੰ ਬੁਰੀ ਤਰ੍ਹਾਂ ਮਾਰ ਕੇ, ਕੁੱਟ ਕੇ, ਇੱਕ ਤਰ੍ਹਾਂ ਮਾਰ ਕੇ ਇਹਨੂੰ ਇੱਕ ਨਾਲੇ ਦੇ ਵਿੱਚ ਸਿੱਟ ਗਏ, ਇਹੀ ਜਿਹੀ ਜਗ੍ਹਾ ਜਿੱਥੇ ਉਹ ਕੋਈ ਰਾਤ ਨੂੰ ਉੱਥੇ ਜਾਂਦਾ ਵੀ ਨਹੀਂ ਹੈਗਾ, ਡੂੰਘਾ ਹਾਂ ਪਿੰਡ ਦਾ ਪਾਣੀ ਲੰਘਦਾ, ਉਹ ਕੁਦਰਤੀ ਪਾਣੀ ਰਾਤ ਨੂੰ ਬੰਦ ਹੋਣ ਕਰਕੇ, ਘੱਟ ਹੋਣ ਕਰਕੇ ਇਹਦੀ, ਨਹੀਂ ਤਾਂ ਇਹਨੇ ਉੱਥੇ ਹੀ ਮਰ ਜਾਣਾ ਤੀ।
ਨਾਲੇ ਪਿੰਡ ਦੇ ਨਾਲ ਹੈ, ਘੱਟ ਸੀ। ਹੂੰ
ਉਹ ਤਾਂ ਆਪਦੀ ਜਾਨ ਚ ਮਾਰ ਕੇ ਗਏ ਤੇ ਪਰ ਉਦੋਂ ਬਾਅਦ ਇਹਦੀ ਕੋਈ ਇੱਕ ਤਰੀਕ ਤੋਂ ਲੈ ਕੇ ਅੱਜ ਤੱਕ ਕੋਈ ਉਹਦੀ ਪੁਲਿਸ ਪ੍ਰਸ਼ਾਸਨ ਨੇ ਨਹੀਂ ਕੋਈ ਜਾਂਚ ਕੀਤੀ। ਦੋਸ਼ੀਆਂ ਨੂੰ ਪਹਿਲਾਂ ਬੜੀ ਦੇਰ ਤਾਂ ਉਹਨਾਂ ਨੂੰ ਫੜੀ ਨਹੀਂ ਜੇ।
ਪਹਿਲੇ ਕਿਹੜੀ ਤਰ੍ਹਾਂ ਲਈ?
ਪਹਿਲਾਂ ਤਾਂ ਬਾਈ ਤੇਈ ਚ ਮੁਕੱਦਮਾ ਦਰਜ ਕੀਤਾ ਇਹਨਾਂ ਨੇ।
ਹੂੰ
ਦੇਖੋ ਐਡਾ ਸੀਰੀਅਸ ਜੁਰਮ ਤੀ, ਪਤਾ ਲੱਗ ਰਿਹਾ ਤੀ ਬੰਦਾ ਬਚਦਾ ਨਹੀਂ, ਉਹ ਉਦੋਂ ਹੀ ਪਤਾ ਤੀ ਸਾਰੇ ਚ ਵੀ ਇਹ ਅੱਜ ਦੋ ਚਾਰ ਦਿਨਾਂ ਦਾ ਹੈ। ਪਰ ਇਹਨਾਂ ਨੇ ਬਾਈ ਤੇਈ।
ਮੇਰਾ ਭਰਾ ਹੈ ਜੀ।
ਭਰਾ ਲੱਗੇ ਹੋ।
ਇਨਸਾਫ ਮਿਲੇ ਜੀ ਸਾਨੂੰ ਬਸ ਜੀ। ਅਸੀਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਦੇ ਜੀ ਜਿੰਨਾ ਟਾਈਮ ਸਾਨੂੰ ਸੰ- ਇਨਸਾਫ ਨਹੀਂ ਮਿਲਦਾ ਜੀ ਸਰਕਾਰ ਵੱਲੋਂ।
ਹੂੰ ਇਹ ਗੱਲ ਦੱਸੀ ਤੁਹਾਨੂੰ?
ਨਹੀਂ ਹੋ ਬੇਹੋਸ਼ ਬੇਹੋਸ਼ ਸੀ ਉਹ ਤਾਂ ਉਸ।
ਅੱਛਾ, ਉਸੇ ਟਾਈਮ ਵੀ, ਅੱਛਾ, ਉਸ ਉਸੀ ਟਾਈਮ ਬੇਹੋਸ਼ ਹੋ ਗਿਆ, ਉਸੇ ਕੰਡੀਸ਼ਨ ਚ ਰਿਹਾ।
ਹਾਂਜੀ ਹਾਂਜੀ।
ਨਾ ਵੀਰ ਜੀ ਆਪਣਾ?
ਮੇਰਾ ਨਾਮ ਗੁਰਨੈਬ ਸਿੰਘ ਜੀ, ਸਰਪੰਚ ਫਤਿਹਗੜ੍ਹ ਛੰਨਾ।
ਇਸ ਟਾਈਮ ਮੌਜੂਦਾ ਸਰਪੰਚ ਤੁਸੀਂ ਹੋ?
ਹਾਂਜੀ, ਮੈਂ ਮੌਜੂਦਾ ਸਰਪੰਚ।
ਇਹ ਤੁਹਾਡੇ ਪਿੰਡ
ਇਹ ਸਰ ਕੋਈ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਕੋਈ ਰਸਤੇ ਦੇ ਵਿੱਚ ਦੋ ਢਾਈ ਸੌ ਰੁਪਏ ਪਿੱਛੇ ਕੋਈ ਦਿਹਾੜੀ ਪਿੱਛੇ ਕੋਈ ਰੌਲਾ ਪੈ ਗਿਆ ਸੀ ਇਹਨਾਂ ਦਾ ਆਪਸ 'ਚ।
ਕੀ ਕੰਮ ਕਰਦਾ ਸੀ ਮੁੰਡਾ ਇਹ ਅੰਮ੍ਰਿਤਪਾਲ?
ਇਹ ਲੇਬਰ ਕਰਦੇ ਸੀਗੇ ਜੀ, ਮੈਨੂੰ ਮੈਨੂੰ ਲੱਗਦਾ ਹਾਂ ਜਿੱਥੇ ਦੱਸਦੇ ਨੇ ਕਿ ਪੱਲੇਦਾਰੀ ਦਾ, ਬੋਰੀਆਂ ਦਾ ਢੋ ਢੋਆਈ ਦਾ ਕੰਮ ਕਰਦੇ ਨੇ ਜੀ।
ਅੱਛਾ ਜੀ। ਹੂੰ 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 ਹੂੰ
ਉਹ ਕਿਤੇ ਸ਼ਾਮ ਨੂੰ ਸ਼ਰਾਬ ਸ਼ਰੂਬ ਪੀਤੀ ਹੋਈ ਹੋਣੀ ਤੇ ਉਹ ਜਿਹੜਾ ਸੀਗਾ ਦੋ ਢਾਈ ਸੌ ਨੂੰ ਲੈ ਕੇ ਕੋਈ ਰੌਲਾ ਪੈ ਗਿਆ। ਉਸ ਤੋਂ ਬਾਅਦ ਜਿਹੜਾ ਅ, ਅ, ਇੱਕ ਮੁੰਡੇ ਨੇ ਇਹਨੂੰ ਹਿੱਟ ਹੁੱਟ ਮਾਰਤੀ ਤੇ ਜਿਹਦੇ ਕਰਕੇ ਹੁਣ ਡੇ- ਮਹੀਨਾ ਡੇਢ ਮਹੀਨੇ ਹਸਪੀਟਲ 'ਚ ਰਹਿਣ ਤੋਂ ਬਾਅਦ ਇਹ ਜਿਹੜੀ ਮੁੰਡੇ ਦੀ ਡੈਥ ਹੋ ਗਈ। ਤੇ ਉਹ
ਕਿੰਨੇ ਬੰਦੇ ਸੀ ਜਿਹੜੇ ਨਾਲ ਝਗੜਿਆ ਹੋਇਆ ਇਹਨਾਂ ਦਾ?
ਦੇਖੋ, ਜਿਹੜਾ ਜੋ ਪੁਲਿਸ ਨੇ ਕਾਰਵਾਈ ਕਰਕੇ ਇੱਕ ਬੰਦਾ ਭੇਜਿਆ ਜੀ, ਪਰ ਪਰ ਪਰਿਵਾਰ ਦਾ ਕਹਿਣਾ ਵੀ ਬੰਦੇ ਜ਼ਿਆਦੇ ਸੀ। ਉਹਨਾਂ ਨੇ ਇਨਵੈਸਟੀਗੇਸ਼ਨ ਕੀਤਾ ਸੀ ਸਾਰਾ ਪੁਲਿਸ ਪਾਰਟੀ ਨੇ, ਜੋ ਉਹਨਾਂ ਦੇ ਸਾਹਮਣੇ ਆ ਉਹ ਇੱਕ ਸੀ, ਪਰ ਫਿਰ ਵੀ ਉਹ ਲੱਗੇ ਹੋਏ ਨੇ, ਕਹਿੰਦੇ ਅਸੀਂ ਜੋ ਵੀ ਆ।
ਨਹੀਂ, ਕੋਈ ਸੀਸੀਟੀਵੀ ਦੇਖੀ ਤੁਸੀਂ ਉਸ ਜਿਸ ਘਟਨਾ ਜਿਹੜੀ ਹੋਈ?
ਹਾਂਜੀ, ਪੁਲਿਸ ਅ, ਦੇਖ
ਕਿੰਨੇ ਬੰਦੇ ਆ ਰਹੇ ਹੋ ਸੀਸੀਟੀਵੀ ਕੋਈ ਦਿਖ ਰਿਹਾ ਕੁਝ ਉਹਦੇ ਵਿੱਚ?
ਉਹਦੇ 'ਚ ਤਾਂ ਸਰ ਉਹ ਜਿਹੜੇ ਸੀਸੀਟੀਵੀ ਉਹਦੇ 'ਚ ਤਾਂ ਇੱਕੋ ਹੀ ਆ ਰਿਹਾ ਜੀ ਵੈਸੇ।
ਇੱਕੋ ਆ ਰਿਹਾ।
ਹਾਂ, ਇੱਕ ਬੰਦਾ ਆ ਰਿਹਾ ਜੀ ਉਹਦੇ 'ਚ, ਬਾਕੀ ਜਿੰਨੇ ਵੀ ਕੈਮਰੇ ਦੇਖੇ ਨੇ ਸਾਰਿਆਂ 'ਚ ਇੱਕ ਆ ਰਿਹਾ।
ਜਿੱਥੇ ਨਾਲੇ ਤੱਕ ਲੈ ਗਏ ਗਏ ਜਿੱਥੇ ਤੱਕ
ਹਾਂ, ਪਰ ਪਰਿਵਾਰ ਦਾ ਕਹਿਣਾ ਵੀ ਵੀ ਹੋਰ ਬੰਦੇ ਨੇ, ਪਰ ਆਪਾਂ ਤਾਂ ਇਹੀ ਚਾਹੁੰਦੇ ਆ ਵੀ ਜੇ ਕੋਈ ਹੋਰ ਵੀ ਆ, ਦੋ ਨੇ, ਤਿੰਨ ਨੇ, ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਇੱਕ ਬੰਦਾ। ਠੀਕ।
ਨੌ ਮੇਰੇ ਗੁਰਜੰਟ ਸਿੰਘ ਫਤਿਹ ਫਤਿਹਗੜ੍ਹ ਸੰਨਾ।
ਹਾਂ, ਕੀ ਹੋਇਆ ਤੁਹਾਡੇ ਬੱਚੇ ਨੂੰ?
ਮੇਰੇ ਬੱਚੇ ਨੂੰ ਜੀ ਅੱਜ ਦੇ ਤੋਂ ਪਿਛਲੇ ਗਿਆਰ੍ਹਵੇਂ ਮਹੀਨੇ ਦੀ ਇੱਕ ਤਰੀਕ ਨੂੰ ਕੋਈ ਕੁੱਟ ਕੇ ਘਰੋਂ ਕੁੱਟ ਕੇ ਮਾਰ ਕੇ ਨਹਿਰ ਕਿਤੇ ਨਹਿਰ ਸੱਟ ਗਏ ਜੀ।
ਹੂੰ
ਉੱਥੋਂ ਜਾ ਕੇ ਮੇਰੇ ਘਰ ਹੱਠੀ ਬੈਠ ਲਾ, ਉਹਨੇ ਜਾ ਕੇ ਦੇਖਿਆ, ਫਿਰ ਪਿੰਡ ਤੋਂ ਰੌਲਾ ਪਾਇਆ, ਘਰ ਦੇ ਬਾਹਰ ਖਲਾਏ, ਫਿਰ ਤਿੰਨ ਚਾਰ ਗਏ, ਫਿਰ ਉਹਨੇ ਜਾ ਕੇ ਗੰਦੇ ਨਾਲ ਚੋਂ ਕੱਢਿਆ ਜੀ।
ਹੂੰ ਨਹੀਂ ਨਹੀਂ, ਕਿੱਥੇ ਮਿਲਿਆ ਸੀ ਫਿਰ ਇਹ ਮਾਰਕੁੱਟ ਹੋਈ ਸੀ?
ਸਾਨੂੰ ਗੰਦੇ ਨਾਲ ਚੋਂ ਮਿਲੇ ਜੀ, ਇੱਕ ਫੁੱਟ ਚੌੜਾ ਗਾ, ਤਿੰਨ ਫੁੱਟ ਡੂੰਘਾ ਜੀ। ਉਹਦੇ ਵਿੱਚੋਂ ਚੀਕ ਚੋਂ ਕੱਢਿਆ ਬੰਦੇ ਨੇ ਜਾ ਕੇ ਜੀ।
ਹੂੰ
ਫਿਰ ਜਾ ਕੇ ਅਸੀਂ ਰਾਤ ਨੂੰ ਫਿਰ ਰਾਤੋਂ ਰਾਤ ਵਿੱਚ ਜੀ ਸਮਾਣੇ ਲੈ ਕੇ ਗਏ ਜੀ।
ਹੂੰ
ਇਹ ਮਾਰਿਆ ਹੋਇਆ ਘਰੇ ਆ ਜੀ ਤੇ ਸਿੱਟਾ ਦੋ ਤਿੰਨ ਥਾਂ ਹੋਇਆ ਹੈਗਾ। ਇਹ ਸਾਡੇ ਪਿੰਡ ਝਗੜਾ, ਇਹਨੇ ਕੰਮ ਤੇ ਗਿਆ ਸੀ ਜੀ ਮੇਰਾ ਮੁੰਡਾ, ਇਹਦੇ ਨਾਲ ਇਹ ਪੱਲੇ ਦਾ ਇਹਦਾ ਕੰਮ ਕਰਦਾ ਜੀ।
ਝਗੜਾ ਕਿਸ ਗੱਲ ਤੋਂ ਹੋਇਆ? ਕੀ ਕੰਮ ਕਰਦਾ ਹੈ? ਅੱਛਾ, ਫੇਰ ਉੱਥੇ?
ਇਹਨਾਂ ਨੇ ਗਏ ਤੋਂ ਕਿਤੇ ਠੇਕੇ ਦੇ ਉੱਤੇ ਦਾਰੂ ਪੀਣ ਲੱਗ ਗਏ ਹੋਣਗੇ, ਇਹਨਾਂ ਨੇ ਪੈਸੇ ਮੰਗ ਲਏ ਜੀ।
ਹੂੰ ਹੂੰ
ਉੱਥੇ ਝਗੜਾ ਹੋਇਆ ਮਾੜਾ ਮੋਟਾ, ਇਹਨੇ ਘਰੇ ਆ ਗਏ ਜੀ। ਇਹ ਘਰੇ ਆ ਕੇ ਚੱਲੇ ਆਪਣੀ ਰੋਟੀ ਖਾ ਕੇ ਪਿਆ ਦੀ।
ਹੂੰ ਹੂੰ
ਉਹ ਫਿਰ ਬਾਅਦ ਚ ਬੰਦੇ ਆ ਕੇ ਇਹਨੂੰ ਘਰੋਂ ਫੋ- ਫੋਨ ਕਰਕੇ ਬੁਲਾਇਆ, ਪਤਾ ਨਹੀਂ ਬੁਲਾ ਕੇ ਲੈ ਗਿਆ ਇਹਨੇ, ਮੈਂ ਉੱਪਰ ਪਿਆ ਤੀ ਜੀ।
ਹੂੰ
ਇਹਨੇ ਫੋਨ ਵੀ ਆਪਦਾ ਹਿਸਾਬ ਕਰਾ ਲਿਆ ਜੀ।
ਹੂੰ
ਹਿਸਾਬ ਕਰਾਉਂਦੇ ਕਰਾਉਂਦੇ ਇਹ ਅੱਧੇ ਘੰਟੇ ਦੇ ਵਿੱਚ ਵਿੱਚ ਕੰਮ ਕਰਦਾ ਜੀ। ਇਹਨੇ ਮੇਰੇ ਘਰ ਵਾਲੀ ਵਗ ਗਈ।
ਹੂੰ
ਜਦੋਂ ਇਹਨੇ ਦੇਖਿਆ ਜਾ ਕੇ ਮੇਰਾ ਮੁੰਡਾ ਹੁਣ ਤੱਕ ਆਇਆ ਨਹੀਂ ਜੀ, ਵੀ ਮੈਂ ਦੇਖਦਾ ਵਾਂ।
ਨਹੀਂ, ਰੌਲਾ ਕਿੰਨੇ ਪੈਸੇ ਦਾ ਹੋਇਆ ਥਾ ਆਪਸ ਚ ਇਹਨਾਂ ਦਾ?
ਪਰ ਬਸ ਦੋ ਢਾਈ ਸੌ ਰੁਪਏ ਦਾ ਹੋ ਸੀਗਾ ਜੀ।
ਅੱਛਾ
ਇਹਨੇ ਲੈਣਾ ਸੀ ਜੀ ਆਪਣ ਮੇਰੇ ਮੁੰਡੇ ਨੇ ਜੀ ਇਹਨੇ।
ਅੱਛਾ, ਲੈਣੇ ਸੇ ਉਸ ਤੋਂ ਦੂਸਰੇ ਤੋਂ ਉਸ ਪਿੱਛੇ ਫਿਰ ਲੜਾਈ ਹੋਈ ਹੈ।
ਹਾਂ, ਉਸ ਤੋਂ ਲੈਣੇ ਦੇ ਕੰਮ ਕਰਾ ਕੇ ਦੇ ਜੀ ਉਹਦੇ ਨਾਲ। ਉਹਦੇ ਪਿੱਛੇ ਲੜਾਈ ਹੋਈ ਹੈ ਜੀ। ਇਹ ਸਾਨੂੰ ਤਾਂ ਬਾਅਦ ਚ ਪਤਾ ਲੱਗਾ ਜੀ। ਅਸੀਂ ਜਦੋਂ ਕੋਈ ਹੋਇਆ ਆਹ ਵਿਚਾਰੀ ਕੰਮ ਇਹਨੇ ਦੇਖਿਆ ਜਾ ਕੇ ਪਿੰਡ ਦੇ ਕੱਢ ਕੇ ਲੈ ਇਹਨੇ, ਕਹਿੰਦੀ ਮੇਰਾ ਮੁੰਡਾ ਮਾਰਦਾ, ਮਾਰ ਕੇ ਸੁੱਟ ਗਿਆ ਬੰਟੀ, ਮੇਰੇ ਬੰਟੀ ਨੇ ਨੇ ਮਾਰਤਾ ਮੇਰਾ ਮੁੰਡਾ। ਫਿਰ ਪਿੰਡ ਦੇ ਨੇ ਜਾ ਕੇ ਨਹਿਰ ਚੋਂ ਕੱਢਿਆ ਜੀ।
ਪੁਲਿਸ ਨੂੰ ਉਸਕੇ ਬਾਅਦ ਪੁਲਿਸ ਨੂੰ ਮਿਲੇ ਨਹੀਂ?
ਹਾਂਜੀ, ਪੁਲਿਸ ਨੇ ਸਾਨੂੰ ਕੁਛ ਕੋਈ ਇਨਸਾਫ ਨਹੀਂ ਸਾਨੂੰ ਕਿਤੋਂ, ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਪੁਲਿਸ ਨੇ ਕੀ ਕਿਹਾ ਤੁਹਾਨੂੰ?
ਅੱਜ ਮੇਰੇ ਮੁੰਡੇ ਨਾਲ ਬਣ ਗਈ, ਮੇਰੇ ਨਾਲ ਤਾਂ ਬਣ ਗਈ ਜੀ, ਕਿਸੇ ਹੋਰ ਨਾਲ ਬਣ ਗਈ ਫਿਰ ਮੈਂ ਤਾਂ ਐਂ ਡਰਦਾ ਜੀ। ਮੈਂ ਤਾਂ ਕੱਲ੍ਹ ਨੂੰ ਅੱਜ ਮੈਨੂੰ ਇਨਸਾਫ ਨਾ ਮਿਲਿਆ, ਫਿਰ ਕੱਲ੍ਹ ਨੂੰ ਤਾਂ ਪੀੜ੍ਹੀ ਪੈ ਜੂ ਜੀ, ਇੱਕ ਅੱਧਾ ਰੋਜ਼ ਫੜਿਆ।
ਕੁਲਵਿੰਦਰ ਕੌਰ।
ਹਾਂ, ਤੇਰੇ ਭਰਾ ਦਾ ਨਾਮ?
ਅੰਮ੍ਰਿਤਪਾਲ ਸਿੰਘ।
ਹਾਂ, ਕੀ ਗੱਲ ਹੋਈ ਸੀ ਇਹਨਾਂ ਦੀ, ਤੈਨੂੰ ਦੱਸਿਆ ਇਹਨੇ?
ਸਰ, ਇਹ ਇੱਕ ਤਰੀਕ ਨੂੰ, ਇੱਕ ਤਰੀਕ ਗਿਆਰ੍ਹਵੇਂ ਮਹੀਨੇ ਦੋ ਹਜ਼ਾਰ ਪੱਚੀ ਨੂੰ ਇਹ ਕੁੱਟਮਾਰ ਘਰੋਂ ਲੈ ਕੇ ਗਏ ਨੇ, ਬੁਲਾ ਕੇ ਫੋਨ ਵੀ ਕੀਤਾ ਵੀ ਅਸੀਂ ਤੇਰਾ ਹਿਸਾਬ ਕਰ ਦਿੰਦੇ ਹੈਗੇ, ਜਦ ਕਿ ਹਿਸਾਬ ਕਰਨ ਦੇ ਬਾਵਜੂਦ ਇਹਨੂੰ ਕੁੱਟਮਾਰ ਕਰਕੇ ਗੰਦੇ ਨਾਲੇ 'ਚ ਸਿੱਟ ਕੇ ਇੱਟਾਂ ਚਿਣਤੀਆਂ।
ਹੂੰ ਹੂੰ ਕਿੱਥੇ ਨਾ ਗੰਦਾ ਨਾਲਾ ਕਿੱਥੇ ਸੀ?
ਇੱਥੇ ਪਿੰਡ 'ਚ ਆਈ ਥਾਈ।
ਪਿੰਡ 'ਚ ਹੀ?
ਹਾਂਜੀ।
ਫਿਰ ਇੱਟਾਂ ਛਿੰਡਤੀ ਉਸ ਤੇ?
ਹਾਂਜੀ, ਇੱਟਾਂ ਚਿਣ ਕੇ ਉੱਪਰ ਵਗ ਗਏ।
ਫਿਰ ਕਿੰਨੇ ਦਿਨ ਬਾਅਦ ਪਤਾ ਲੱਗਿਆ ਲਾਸ਼ ਦਾ ਤੁਹਾਨੂੰ?
ਅ ਸਾਨੂੰ ਉਹਦੀ ਉਹਦੀ ਪਤਾ ਤਾਂ ਉਹਦੀ ਲੱਗ ਗਿਆ ਸੀ ਸਰ, ਉਸੇ ਰਾਤ ਪਤਾ ਲੱਗ ਗਿਆ ਸੀਗਾ, ਘੰਟੇ ਅੱਧੇ ਘੰਟੇ ਮਗਰੋਂ।
ਫਿਰ ਲਾਸ਼ ਕਦੋਂ ਮਿਲੀ ਤੁਹਾਨੂੰ?
ਅੱਧੇ ਘੰਟੇ ਬਾਅਦ 'ਚ।
ਇਹ ਫਿਰ ਰੱਖੀ ਲਾਸ਼ ਵੀ ਕਿਹਦੀ ਹੈ?
ਨਹੀਂ, ਹੁਣ ਲਾਸ਼ ਮਿਲੀ ਹੈ, ਇਹ ਤਾਂ ਅੱਜ ਹੀ ਮਿਲੀ ਹੈ ਜੀ।
ਅੱਜ ਮਿਲੀ ਹੈ ਨਾ ਫਿਰ ਇਹ?
ਹਾਂਜੀ।
ਅੱਛਾ, ਇਹ ਚਿਣਤੀ ਸੀ ਇਸ ਤੇ ਇੱਟਾਂ ਚਿਣਤੀਆਂ ਸੀ।
ਹਾਂਜੀ, ਇਸ ਤੇ ਇੱਟਾਂ ਚਿਣਤੀਆਂ ਸੀ।
ਅੱਛਾ, ਬਾਅਦ ਮੇਂ ਇਲਾਜ ਵਾਸਤੇ ਲੈ ਗਏ ਸੀ ਉੱਥੇ?
ਹਾਂਜੀ ਹਾਂਜੀ, ਇਲਾਜ ਵਾਸਤੇ ਪਟਿਆਲੇ ਰਜਿੰਦਰਾ ਹਸਪੀਟਲ।
ਕਿੱਥੇ ਲੈ ਗਏ ਸੀ? ਪਟਿਆਲੇ। ਅੱਛਾ, ਫਿਰ ਡੈਥ ਕਦੋਂ ਹੋਈ ਹੈ ਇਹਦੀ?
ਡੈਥ ਅੱਜ ਹੋਈ ਹੈ ਜੀ, ਰਾਤ ਸਾਢੇ ਗਿ- ਹਾਂ ਗਿਆਰਾਂ ਵੱਜ ਕੇ ਸੱਤ ਮਿੰਟਾਂ ਤੇ।
ਅੱਜ ਹੋਈ ਹੈ। ਠੀਕ।
ਲਾਲ ਸਿੰਘ। ਬਸ ਇਹੀ ਮੰਗ ਹੈ ਜੀ ਇਹਨਾਂ ਦੀ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਨਸਾਫ ਮਿਲੇ, ਇਹਨਾਂ ਨੇ ਧਰਨਾ ਚੱਕ ਦੇਣਾ।
ਇਹ ਢਾਈ ਸੌ ਰੁਪਏ ਵਿੱਚ ਸਹੀ ਗੱਲ ਹੋ ਗਈ ਹੈ।
ਹੋਈ ਤਾਂ ਢਾਈ ਸੌ ਪਿੱਛੇ ਆ।
ਹੂੰ ਮਤਲਬ ਇਹ ਜਿਹੜਾ ਕਿ ਜਾਮ ਲਾਇਆ ਗਿਆ ਫਤਿਹਗੜ੍ਹ ਸੰਨਾ ਬੱਸ ਅੱਡੇ ਤੇ, ਇੱਕ ਨੌਜਵਾਨ ਪਰਿਵਾਰ ਕਹਿ ਰਿਹਾ ਵੀ ਸਾਡੇ ਨਾਲ ਕੋਈ ਢਾਈ ਸੌ ਰੁਪਏ ਨੂੰ ਲੈ ਕੇ ਤਕਰਾਰਬਾਜ਼ੀ ਹੋਈ ਸੀ ਇਹਨਾਂ ਦੀ, ਤੇ ਝਗੜਾ ਹੋਇਆ ਤੇ ਉਸੇ ਦੌਰਾਨ ਕਹਿੰਦੇ ਆ ਜੀ ਇਸकी ਮੌਤ ਹੋ ਗਈ ਹੈ, ਤਾਂ ਇਹ ਡੈਡ ਬੋਡੀ ਰੱਖੇ ਬੈਠੇ।
ਜੀ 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 ਜੀ।
ਕਹਿੰਦੇ ਕੋਈ ਅਬ ਤੱਕ ਦੀ ਪੜਤਾਲ ਸੇ ਕੀ ਆਇਆ ਹੈ ਤੁਸੀਂ?
ਇਹ ਇੱਕ ਮ੍ਰਿਤਕ ਹੈ, ਅਵਤਾਰ ਹੈ, ਨੌਜਵਾਨ ਮੁੰਡਾ ਸੀਗਾ ਤੇ ਇਹਦੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਸੱਟਾਂ ਲੱਗਣ ਕਾਰਨ ਇਹ ਦਾਖਲ ਹੈ ਤੇ ਇਹਦੇ ਫਾਦਰ ਦੇ ਬਿਆਨ ਤੇ ਅਮਨਦੀਪ ਦੇ ਖਿਲਾਫ ਐਫ ਆਈ ਆਰ ਦਰਜ ਕਰਤੀ ਸੀ। ਤਿੰਨ ਸੌ ਸੱਤ ਦੀ ਐਫ ਆਈ ਆਰ ਦਰਜ ਹੋ ਗਈ ਸੀ। ਅਮਨਦੀਪ ਅਕਿਊਜ਼ਡ ਜਿਹੜਾ ਤਿੰਨ ਸੌ ਸੱਤ ਦਾ ਸੀਗਾ, ਆਲਰੇਡੀ ਅਰੈਸਟ ਹੋ ਗਿਆ ਤੇ ਜੁਡੀਸ਼ੀਅਲ ਕਸਟਡੀ 'ਚ ਹੈ ਤੇ ਦੌਰਾਨੇ ਇਲਾਜ ਸੱਟਾਂ ਜ਼ਿਆਦਾ ਗੰਭੀਰ ਹੋਣ ਕਰਕੇ ਅੱਜ ਸਵੇਰ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਇਸ ਕਰਕੇ ਇਸ ਮੁਕੱਦਮੇ 'ਚ ਤਿੰਨ ਸੌ ਸੱਤ ਦਾ ਵਾਧਾ ਕੀਤਾ, ਤਿੰਨ ਸੌ ਦੋ ਦਾ ਵਾਧਾ ਕਰ ਦਿੱਤਾ ਗਿਆ ਤੇ ਅਗਲੀ ਜਿਹੜੀ ਤਫਤੀਸ਼ ਹੈ ਉਹ ਮੇਰੇ ਵੱਲੋਂ ਕੀਤੀ ਜਾਊਗੀ। ਇਹਦੀ ਪੂਰੀ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਜੋ ਸੱਚ ਹੋਊਗਾ, ਜੋ ਸੱਚੇ ਤੱਥ ਹੋਣਗੇ, ਉਹ ਸਾਹਮਣੇ ਲਿਆਏ ਜਾਣਗੇ।
ਇਹ ਝਗੜਾ ਤੁਹਾਡੇ ਅਬ ਤੱਕ ਨੌਲੇਜ ਮੈਂ ਹੋਵੇ, ਪਹਿਲੇ ਮਾਮਲਾ ਦਰਜ ਹੈ, ਕੀ ਲਿਖਾ ਹੈ ਪਰਿਵਾਰ ਨੇ? ਕੋਈ ਮਾਮੂਲੀ ਸੀ, ਕੋਈ ਪੈਸਾ ਨਿਕਲ ਸੀ ਕੋਈ ਇਹਨਾਂ ਦਾ ਕੋਈ?
ਉਹ ਤਫਤੀਸ਼ ਦਾ ਵਿਸ਼ਾ ਜੀ, ਉਹ ਤਫਤੀਸ਼ ਮੁਤਾਬਕ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ। ਤਫਤੀਸ਼ ਮੁਤਾਬਕ ਜੋ ਸਹੀ ਹੋਊਗਾ ਉਹ ਕੀਤਾ ਜਾਊਗਾ।
ਕੋਈ ਸੀਸੀਟੀਵੀ ਵੀ ਦੇਖੀ ਹੋਣੀ ਹੁਣ ਤੱਕ ਉਸ 'ਚ?
ਬਿਲਕੁਲ, ਹਰ ਚੀਜ਼ ਹਰ ਚੀਜ਼ ਦੇਖੀ ਜਾਂਦੀ ਹੈ ਸਰ, ਹਰ ਚੀਜ਼ ਦਾ ਐਂਗਲ ਤਫਤੀਸ਼ 'ਚ ਲਿਆ ਲਿਆ ਜਾਂਦਾ। ਇੱਥੇ ਮੀਡੀਆ 'ਚ ਕਮੈਂਟ ਕਰਨਾ ਅ, ਅਜੇ ਬੜੀ ਜਲਦੀ ਹੋਊਗੀ।
ਕਿੰਨੀ ਦੇਰ ਤੱਕ ਰਸਤਾ ਖੁਲਵਾਉਣ ਦੀ ਕੋਸ਼ਿਸ਼ ਹੈ ਤੁਹਾਡੇ ਵੱਲ?
ਚਲੋ, ਅਸੀਂ ਰਿਕੁਐਸਟ ਕਰ ਰਹੇ ਹਾਂ ਫੈਮਿਲੀ ਦਾ, ਇਹ ਇਸ ਤਰ੍ਹਾਂ ਦੇ ਸੈਂਟੀਮੈਂਟ ਕਈ ਕਈ ਵਾਰੀ ਹੋ ਜਾਂਦੇ ਨੇ, ਅਕਸਰ ਹੋ ਜਾਂਦੇ ਆ, ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ।
ਹੂੰ ਠੀਕ ਹੈ ਸਰ। ਕੈਮਰਾਮੈਨ ਵੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.